ਮਜ਼ੇਦਾਰ ਪਹੇਲੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਕਿਹੜੀ ਚੀਜ਼ ਡਿੱਗਦੀ ਹੈ ਪਰ ਕਦੇ ਉੱਪਰ ਨਹੀਂ ਆਉਂਦੀ? ਇਸ ਦਾ ਸਹੀ ਜਵਾਬ ਹੈ ਮੀਂਹ। ਦੂਸਰੀ ਪਹੇਲੀ, ਕੌਣ ਹਮੇਸ਼ਾ ਸਵਾਲ ਪੁੱਛਦਾ ਹੈ ਪਰ ਕਦੇ ਵੀ ਜਵਾਬ ਨਹੀਂ ਦਿੰਦਾ? ਇਸ ਦਾ ਸਹੀ ਜਵਾਬ ਹੈ ਪਹੇਲੀ। ਤੀਸਰੀ ਪਹੇਲੀ, ਉਹ ਕਿਹੋ ਜਿਹਾ ਪਾਣੀ ਹੈ ਜੋ ਪੀਤਾ ਨਹੀਂ ਜਾ ਸਕਦਾ? ਇਸ ਦਾ ਸਹੀ ਜਵਾਬ ਹੈ ਸਮੁੰਦਰ ਦਾ ਪਾਣੀ। ਚੌਥੀ ਪਹੇਲੀ, ਕਿਹੜੀ ਚੀਜ਼ ਦਿਨ ਵਿੱਚ ਇੱਕ ਵਾਰ ਆਉਂਦੀ ਹੈ ਪਰ ਕਿਸੇ ਵੀ ਘੜੀ ਵਿੱਚ ਨਹੀਂ ਵਾਪਰਦੀ? ਇਸ ਦਾ ਸਹੀ ਜਵਾਬ ਹੈ ਦੁਪਹਿਰ। ਪੰਜਵੀਂ ਪਹੇਲੀ, ਕਿਹੜੀ ਚੀਜ਼ ਉੱਪਰੋਂ ਹੇਠਾਂ ਆਉਂਦੀ ਹੈ ਪਰ ਕਦੇ ਆਪਣੇ ਆਪ ਨਹੀਂ ਚੱਲਦੀ? ਇਸ ਦਾ ਸਹੀ ਜਵਾਬ ਹੈ ਝੂਲਾ। ਛੇਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਹਰ ਕਿਸੇ ਕੋਲ ਹੁੰਦੀ ਹੈ ਪਰ ਕੋਈ ਨਹੀਂ ਦੇਖ ਸਕਦਾ? ਇਸ ਦਾ ਸਹੀ ਜਵਾਬ ਹੈ ਆਤਮਾ। ਸੱਤਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਹਰ ਕਿਸੇ ਨੂੰ ਪਸੰਦ ਹੈ ਪਰ ਸੁਆਦੀ ਨਹੀਂ ਹੁੰਦੀ? ਇਸ ਦਾ ਸਹੀ ਜਵਾਬ ਹੈ ਤਾਰੀਫ਼। ਅੱਠਵੀਂ ਪਹੇਲੀ, ਅਜਿਹੀ ਕਿਹੜੀ ਚੀਜ਼ ਹੈ ਜੋ ਤੁਹਾਡੇ ਕੋਲ ਹੈ ਪਰ ਦੂਜੇ ਇਸ ਦੀ ਵਰਤੋਂ ਜ਼ਿਆਦਾ ਕਰਦੇ ਹਨ?
ਇਸ ਦਾ ਸਹੀ ਜਵਾਬ ਹੈ ਤੁਹਾਡਾ ਨਾਮ। ਨੌਵੀਂ ਪਹੇਲੀ, ਕਿਹੜੀ ਚੀਜ਼ ਹੈ ਜੋ ਹਿੱਲ ਨਹੀਂ ਸਕਦੀ ਪਰ ਫਿਰ ਵੀ ਆਪਣਾ ਰਸਤਾ ਨਿਰਧਾਰਿਤ ਕਰਦੀ ਹੈ? ਇਸ ਦਾ ਸਹੀ ਜਵਾਬ ਹੈ ਨਕਸ਼ਾ। ਦਸਵੀਂ ਪਹੇਲੀ, ਤੁਹਾਡੇ ਤੋਂ ਪਹਿਲਾਂ ਕੌਣ ਆਉਂਦਾ ਹੈ ਅਤੇ ਤੁਹਾਡੇ ਜਾਣ ਤੋਂ ਬਾਅਦ ਕੌਣ ਰਹਿੰਦਾ ਹੈ? ਇਸ ਦਾ ਸਹੀ ਜਵਾਬ ਹੈ ਪਰਛਾਵਾਂ। ਗਿਆਰ੍ਹਵੀਂ ਪਹੇਲੀ, ਉਹ ਕੀ ਹੈ ਜੋ ਬਿਨਾਂ ਆਵਾਜ਼ ਦੇ ਬੋਲਦਾ ਹੈ? ਇਸ ਦਾ ਸਹੀ ਜਵਾਬ ਹੈ ਇਸ਼ਾਰਾ। ਬਾਰ੍ਹਵੀਂ ਪਹੇਲੀ, ਕਿਹੜੀ ਚੀਜ਼ ਮੂੰਹ ਵਿੱਚੋਂ ਨਿਕਲਦੀ ਹੈ ਪਰ ਉਹ ਮੂੰਹ ਨਹੀਂ ਹੁੰਦੀ? ਇਸ ਦਾ ਸਹੀ ਜਵਾਬ ਹੈ ਸ਼ਬਦ। ਤੇਰ੍ਹਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਮੂੰਹ ਵਿੱਚ ਹੈ ਪਰ ਖਾਧੀ ਨਹੀਂ ਜਾ ਸਕਦੀ? ਇਸ ਦਾ ਸਹੀ ਜਵਾਬ ਹੈ ਜੀਭ। ਚੌਦ੍ਹਵੀਂ ਪਹੇਲੀ, ਕਿਹੜੀ ਚੀਜ਼ ਹਮੇਸ਼ਾ ਆਉਂਦੀ ਹੈ ਪਰ ਕਦੇ ਨਹੀਂ ਆਉਂਦੀ? ਇਸ ਦਾ ਸਹੀ ਜਵਾਬ ਹੈ ਕੱਲ੍ਹ। ਪੰਦਰ੍ਹਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਲੋਕ ਬਿਨਾਂ ਖਾਧੇ ਸੁੱਟ ਦਿੰਦੇ ਹਨ? ਇਸ ਦਾ ਸਹੀ ਜਵਾਬ ਹੈ ਖਾਲੀ ਪਲੇਟ।